ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਉਰੇ ਇਸ ਲਈ ਐਲਾਨ ਇਸ ਲਈ ਆਏ ਹਾਂ ਕਿ ਅਸੀਂ ਐਲਾਨ ਕਰਨ ਆਏ ਹਾਂ ਕਿ ਮੈਂ ਸਰਬਜੀਤ ਸਿੰਘ ਖਾਲਸਾ, ਸਪੁੱਤਰ ਸ਼ਹੀਦ ਸਰਦਾਰ ਬੇਅੰਤ ਸਿੰਘ, ਐਲਾਨ ਕਰਦਾ ਕਿ ਅਸੀਂ ਆਜ਼ਾਦ ਐਜ਼ ਅ ਆਜ਼ਾਦ ਉਮੀਦਵਾਰ ਫਰੀਦਕੋਟ ਲੋਕ ਸਭਾ ਹਲਕੇ ਤੋਂ ਇਲੈਕਸ਼ਨ ਕੰਟੈਸਟ ਕਰਾਂਗਾ।
ਜਿਵੇਂ ਪਹਿਲਾਂ ਤੁਸੀਂ ਸ਼੍ਰੋਮਣੀ ਅਕਾਲੀ ਅੰਮ੍ਰਿ ਅੰਮ੍ਰਿਤਸਰ ਨਾਲ ਰਲ ਕੇ ਚੋਣ ਲੜੀ ਸੀਗੀ ਜੀ, ਤੇ ਇਸ ਵਾਰ ਉਹਨਾਂ ਨੇ ਸਮਰਥਨ ਕੀਤਾ ਜਾਂ ਤੁਸੀਂ ਪਹੁੰਚ ਕਰੀ ਹੋਵੇ?
ਹਾਂਜੀ, ਮੈਂ ਜੀ ਵੈਸੇ ਤਾਂ ਆਪ ਸਭ ਨੂੰ ਦੱਸਣਾ ਚਾਹੂੰਗਾ ਕਿ ਮੈਂ ਕਦੀ ਪਹਿਲਾਂ ਵੀ ਕਦੇ ਮੈਂ ਆਪ ਅਪਰੋਚ ਨਹੀਂ ਸੀ ਕੀਤੀ ਵੀ ਮੈਨੂੰ ਟਿਕਟ ਦਿੱਤੀ ਜਾਵੇ, ਤਾਂ ਉਹ ਆਪਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਹੀ ਮੈਨੂੰ ਅਪਰੋਚ ਕੀਤੀ ਸੀ ਦੋ ਵਾਰੀ ਕਿ ਤੁਸੀਂ ਸਾਡੇ ਵੱਲੋਂ ਇਲੈਕਸ਼ਨ ਲੜੋ, ਅਤੇ ਫਿਰ ਬਾਅਦ ਦੇ ਵਿੱਚ ਨਹੀਂ ਕੋਈ ਰਾਬਤਾ ਹੋਇਆ ਕਿਉਂਕਿ ਮੈਂ ਇਲੈਕਸ਼ਨ ਨਹੀਂ ਲੜੀ ਸੱਤ ਤੋਂ ਬਾਅਦ।
ਹੂੰ ਹੂੰ
ਫਿਰ ਹੁਣ ਮੇਰਾ ਮਨ ਵਿਚਾਰ ਬਣਿਆ ਸੀ, ਕਿਉਂਕਿ ਮੈਨੂੰ ਫਰੀਦਕੋਟ ਦੀ ਸੰਗਤ ਨੇ ਹੀ ਅਪਰੋਚ ਕੀਤਾ, ਮੇਰਾ ਆਪਣਾ ਕੋਈ ਵਿਚਾਰ ਨਹੀਂ ਸੀ ਇਲੈਕਸ਼ਨ ਲੜਨ ਦਾ। ਫਰੀਦਕੋਟ ਦੀ ਸੰਗਤ ਹੀ ਆਈ ਸੀ ਜੀ ਬਈ ਜਿਹੜੀ ਉੱਥੇ ਮੇਨ ਮੁੱਦਾ ਇਹ ਸੀਗਾ ਬਈ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ ਆ ਫਰੀਦਕੋਟ ਦੇ ਵਿੱਚ, ਅਤੇ ਬਈ ਉਸ ਦਾ ਜਿੰਨੀਆਂ ਵੀ ਹੁਣ ਇਹ ਸਰਕਾਰ ਬਣੀ ਭਗਵੰਤ ਮਾਨ ਦੀ ਅਤੇ ਹੋਰ ਪਹਿਲਾਂ ਵਾਲੀਆਂ ਜਿਹੜੀ ਸਰਕਾਰ ਸੀਗੀ, ਬਈ ਉਹ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਨਾਕਾਮ ਰਹੀ ਹੈ। ਅਤੇ ਕਿਉਂਕਿ ਪਹਿਲਾਂ ਤੁਹਾਨੂੰ ਪਤਾ ਵੀ ਜਦੋਂ ਜਿਹੜੀ ਸਰਕਾਰ ਬਣੀ ਹੈ, ਇਹਨਾਂ ਮੇਨ ਵਾਅਦਾ ਆਹੀ ਕੀਤਾ ਸੀ ਬਈ ਅਸੀਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਦੇਵਾਂਗੇ, ਅਤੇ ਬਈ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਬਈ ਉਹਨਾਂ ਦੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਦੇਵਾਂਗੇ, ਪਰ ਉਹ ਨਾਕਾਮ ਰਹੀ ਹੈ।
ਗੁਰੂ ਗ੍ਰੰਥ ਸਾਹਿਬ।
ਇਸ ਲਈ ਮੈਨੂੰ ਇਸ ਲਈ ਇਹਨਾਂ ਨੇ ਅਪਰੋਚ ਕੀਤਾ ਹੈ ਕਿਉਂਕਿ ਸਾਡੇ ਜਿਹੜੀ ਪਰਿਵਾਰ ਨੇ ਪਹਿਲਾਂ ਵੀ ਪੰਥ ਵਾਸਤੇ ਕੁਰਬਾਨੀ ਕੀਤੀ ਹੈ ਅਤੇ ਸਾਡੇ ਮਨ ਦੇ ਵਿੱਚ ਪੰਥ ਵਾਸਤੇ ਦਰਦ ਵੀ ਬਹੁਤ ਹੈ, ਕਿਉਂਕਿ ਸਿਆਸੀ ਬੰਦੇ ਨੂੰ ਕਿਸੇ ਧਰਮ ਦਾ ਕੋਈ ਦਰਦ ਨਹੀਂ ਹੁੰਦਾ। ਅਸੀਂ ਪਹਿਲਾਂ ਵੀ ਕੁਰਬਾਨੀ ਕੀਤੀ ਹੈ ਅਤੇ ਹੁਣ ਵੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਹੁਤ ਅਦਬ ਸਤਿਕਾਰ ਹੈ ਸਾਡੇ ਮਨ ਦੇ ਵਿੱਚ। ਇਸ ਲਈ ਅਤੇ ਮੈਂ ਮੇਰੇ ਤੋਂ ਜਿਹੜੀ ਸੰਗਤ ਨੇ ਇਹੀ ਉਮੀਦ ਲੈ ਕੇ ਆਈ ਹੈ ਕਿ ਅਸੀਂ ਜਿੱਤ ਕੇ ਇਹਨਾਂ ਨੂੰ ਘੱਟੋ ਘੱਟ ਹੋਰ ਨਹੀਂ ਇਹਨਾਂ ਦੇ ਨਾਮ ਤਾਂ ਅਸੀਂ ਐਕਸਪੋਜ਼ ਕਰੀਏ, ਬਈ ਜਨਤਕ ਕਰੀਏ ਵੀ ਕਿਹੜੇ ਬੰਦਿਆਂ ਨੇ ਬੇਅਦਬੀ ਕੀਤੀ ਹੈ ਅਤੇ ਕਿਹਦਾ ਮੇਨ ਰੋਲ ਸੀ।
ਤੁਹਾਨੂੰ ਵੀ ਲੱਗਦਾ ਵੀ ਸਾਰੀਆਂ ਤਿੰਨੇ ਸਰਕਾਰਾਂ ਜਿਹੜੀਆਂ ਅਕਾਲੀ ਦਲ, ਕਾਂਗਰਸ, ਆਪ, ਤਿੰਨਾਂ ਦਾ ਰੋਲ ਇੱਕੋ ਜਿਹਾ ਹੀ ਰਿਹਾ ਜੀ ਬੇਅਦਬੀ ਦੇ ਮਸਲੇ ਤੇ?
ਇਹ ਤਾਂ ਜੀ ਹੁਣ ਜਦੋਂ ਅਸੀਂ ਐਵੇਂ ਹੁਣ ਕਿਸੇ ਦਾ ਕੋਈ ਨਾਂ ਨਹੀਂ ਲੈ ਸਕਦੇ। ਇਹ ਤਾਂ ਜਦੋਂ ਅਸੀਂ ਜੇ ਮਹਾਰਾਜ ਨੇ ਪਾਵਰ ਬਖਸ਼ੀ ਸਾਨੂੰ, ਅਸੀਂ ਜਿਹੜੀ ਜਾਂਚ ਕਰਾਂਗੇ, ਕਰਾਵਾਂਗੇ, ਫਿਰ ਉਹਦੇ ਵਿੱਚ ਨਿਕਲ ਕੇ ਜੋ ਆਊਗਾ ਉਹ ਜਨਤਕ ਕਰਾਂਗੇ।
ਇਹਦੇ ਤੋਂ ਇਲਾਵਾ ਕੋਈ ਹੋਰ ਮੁੱਦੇ ਵੀ ਹੈਗੇ ਤੁਹਾਡੇ ਕੋਲੇ ਕੋਈ ਮਤਲਬ?
ਤੁਸੀਂ
ਮੁੱਦਾ ਜੀ ਇੱਕ ਤਾਂ ਜਿਹੜਾ ਕਿਸਾਨਾਂ ਦਾ ਮੁੱਦਾ ਹੈ, ਉਹ ਕਿਸਾਨਾਂ ਦਾ ਵੀ ਹੈ, ਉਹ ਸਾਡਾ ਵੀ ਹੈ।
ਨਸ਼ੇ।
ਜਿਹੜਾ ਵੀ ਇਨਸਾਨ ਰੋਟੀ ਖਾਂਦਾ ਹੈ ਉਹ ਸਾਰਿਆਂ ਦਾ ਮੁੱਦਾ ਹੈ ਉਹਨਾਂ ਦਾ। ਅਤੇ ਸਰਕਾਰ ਨੂੰ ਇਹਨੂੰ ਗੰਭੀਰਤਾ ਨਾਲ ਲੈ ਕੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ। ਜਿਵੇਂ ਮੋਦੀ ਨੇ ਆਪਣਾ ਪਹਿਲਾਂ ਇਹਨਾਂ ਨੂੰ ਵਾਅਦਾ ਕਰਕੇ ਉਠਾ ਤਾ ਧਰਨੇ ਤੋਂ, ਅਤੇ ਬਾਅਦ ਦੇ ਵਿੱਚ ਉਹ ਵਾਅਦਾ ਨਹੀਂ ਪੂਰਾ ਕੀਤਾ, ਇਹ ਬਹੁਤ ਮੰਦਭਾਗੀ ਗੱਲ ਹੈ। ਮੋਦੀ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀ।
ਹੋਰ ਬਹੁਤ ਜਿਹੜੀਆਂ ਪੰਥਕ ਜਥੇਬੰਦੀਆਂ, ਉਹਨਾਂ ਦਾ ਵੀ ਕੋਈ ਸਹਿਯੋਗ ਮਿਲ ਰਿਹਾ ਹੈਗਾ ਜੀ?
ਉਹਨਾਂ ਨੂੰ ਬੇਨਤੀ ਕਰਦੇ ਹਾਂ।
ਹਾਂਜੀ, ਕਈ ਅਸੀਂ ਐਕਚੁਅਲੀ ਅਸਲ ਗੱਲ ਇਹ ਆ ਵੀ ਅਸੀਂ ਖੜ੍ਹਨਾ ਤਾਂ ਆਜ਼ਾਦ ਹੀ ਹੈ, ਬਾਕੀ ਕੋਈ ਵੀ ਪਾਰਟੀ ਆ ਕੇ ਸਾਨੂੰ ਸਹਿਯੋਗ ਦੇ ਸਕਦੀ ਹੈ, ਸਾਡੇ ਦਰਵਾਜ਼ੇ ਖੁੱਲ੍ਹੇ ਹੈ।
ਸਰਬਜੀਤ ਜੀ,
ਕੋਈ
ਤੇ
ਤੁਸੀਂ ਇਲੈਕਸ਼ਨ ਪਹਿਲਾਂ ਵੀ ਲੜਿਆ, ਲੇਕਿਨ ਬਠਿੰਡਾ ਤੋਂ।
ਹਾਂਜੀ।
ਤੁਸੀਂ ਬਠਿੰਡਾ ਤੋਂ ਇਲੈਕਸ਼ਨ ਲੜ ਕੇ ਚਲੇ ਗਏ, ਕਿ ਉਦੋਂ ਬਾਅਦ ਬਠਿੰਡਾ ਦੇ ਵਿੱਚ ਤੁਸੀਂ ਕਦੇ ਆਏ ਜਾਂ ਕਦੇ ਕੋਈ
ਬਹੁਤ ਵਾਰੀ ਆਏ ਆ ਜੀ।
ਨਹੀਂ ਆਇਆ ਜੀ।
ਨਹੀਂ, ਕਦੇ ਕੋਈ ਕਿਸੇ ਦੇ ਦੁੱਖ ਤਕਲੀਫ ਜਾਂ ਕੋਈ ਕੋਈ ਹੋਰ ਕੋਈ ਕਦੇ ਸੌ ਲੋਕਾਂ ਦੀਆਂ ਜਿਹੜੀਆਂ ਅੱਜ ਕੱਲ੍ਹ ਤਕਲੀਫਾਂ ਨੇ ਜਾਂ
ਜਦੋਂ ਮੈਨੂੰ ਫੋਨ ਕਰਿਆ, ਮੈਂ ਉਦੋਂ ਆਇਆ।
ਹਾਂਜੀ।
ਇੰਨੇ ਮੁੱਦੇ ਉੱਠੇ ਨੇ, ਕੋਈ ਉਹਦੇ 'ਤੇ ਆਪਣਾ ਕਦੇ ਅੱਜ ਤੱਕ ਤੋਂ ਬਾਅਦ?
ਜਦੋਂ ਨਹੀਂ, ਮੈਂ ਆਪ ਜੀ ਨੂੰ ਦੱਸ ਦਿੰਦਾ ਵੀ ਜਦੋਂ ਮੈਂ ਇਲੈਕਸ਼ਨ ਲੜਿਆ ਸੀ ਦੋ ਹਜ਼ਾਰ ਚਾਰ ਦੇ ਵਿੱਚ, ਉਸ ਤੋਂ ਬਾਅਦ ਵੀ ਮਤਲਬ ਜਿਹੜੇ ਤਾਂ ਦੇਖੋ ਜੀ ਮੇਰੇ ਆਪਣੇ ਜ਼ਿਆਦਾ ਨੇੜੇ ਰਹੇ ਹੈ ਇਲੈਕਸ਼ਨ ਦੇ ਟਾਈਮ ਦੇ ਵਿੱਚ, ਉਹਨਾਂ ਨਾਲ ਮੇਰਾ ਹੁਣ ਵੀ ਬਹੁਤ ਰਾਬਤਾ ਹੈ। ਮੈਂ ਦੁੱਖ ਸੁੱਖ ਵਿਆਹ ਸ਼ਾਦੀ ਵਿੱਚ ਆਉਂਦਾ ਜਾਂਦਾ ਹੈ। ਅਤੇ ਜਿਹੜੇ ਆਮ ਲੋਕ ਸੀਗੇ ਪਿੰਡਾਂ ਵਾਲੇ, ਉਹਨਾਂ ਨੇ ਜਦੋਂ ਵੀ ਇਲੈਕਸ਼ਨ ਤੋਂ ਬਾਅਦ ਜਿੰਨੀ ਕੁ ਦੇਰ ਵੀ ਮੇਰਾ ਉਹਨਾਂ ਨਾਲ ਰਾਬਤਾ ਰਿਹਾ ਹੈ, ਮੈਂ ਆਉਂਦਾ ਜਾਂਦਾ ਰਿਹਾ।
ਉਸ ਤੋਂ ਬਾਅਦ ਤੁਸੀਂ ਬਸਪਾ 'ਚ ਵੀ ਚਲੇ ਗਏ ਸੀਗੇ ਜੀ।
ਹਾਂਜੀ, ਬੀ ਐਸ ਪੀ ਦੇ ਵਿੱਚ ਵੀ ਅਸੀਂ ਕਿਸੇ ਦੇ ਬਸ ਕੋਈ ਕਿਸੇ ਸੱਜਣ ਮਿੱਤਰ ਦੇ ਕਹੇ 'ਤੇ ਹੀ ਅਸੀਂ ਉਹ ਸਟੈਪ ਲਿਆ ਸੀ, ਜਦ ਕਿ ਉਹ ਸਾਨੂੰ ਨਹੀਂ ਕਰਨਾ ਚਾਹੀਦਾ ਸੀ, ਉਹ ਗਲਤ ਸਟੈਪ ਸੀ।
ਸ਼੍ਰੋਮਣੀ ਅਕਾਲੀ ਦਲ ਬਾਦਲ ਆ ਜੋ ਕਹਿੰਦਾ ਵੀ ਅਸੀਂ ਪੰਥਕ ਪਾਰਟੀ ਆ, Punjab ਪੰਜਾਬੀਆਂ ਦੀ ਪਾਰਟੀ ਆ, ਉਹਨਾਂ ਨੇ ਕਿਤੇ ਅਪਰੋਚ ਕਰੀ ਸ਼ੁਰੂ ਤੋਂ ਲੈ ਕੇ?
ਨਹੀਂ ਜੀ, ਜੇਕੋ ਜੇ ਪੰਥਕ ਪਾਰਟੀ ਹੈ, ਆਪਣੇ ਆਪ ਨੂੰ ਕਹਿੰਦੀ ਹੈ, ਤਾਂ ਹਮਾਇਤ ਕਰੇ ਸਾਡੀ,
ਹੂੰ।
ਅਤੇ ਅਸੀਂ ਸਾਡੇ ਹਰੇਕ ਪਾਰਟੀ ਵਾਸਤੇ ਦਰਵਾਜ਼ੇ ਖੁੱਲ੍ਹੇ ਹੈ। ਅਸੀਂ ਲੜਾਂਗੇ ਪਰ ਆਜ਼ਾਦ, ਸਾਨੂੰ ਹਮਾਇਤ ਕੋਈ ਵੀ ਕਰ ਸਕਦਾ।
ਉੱਥੇ ਇੰਨੇ ਕੈਂਡੀਡੇਟ ਜਿਹੜੇ ਭਾਜਪਾ ਨੇ ਵੀ ਉਠਾਇਆ, ਮਤਲਬ ਉੱਥੋਂ ਜਿਹੜਾ ਕੈਂਡੀਡੇਟ ਅਨਾਉਂਸ ਕੀਤਾ, ਅਕਾਲੀ ਦਲ ਵੱਲੋਂ ਵੀ ਹੋ ਗਿਆ, ਆਪ ਵੱਲੋਂ ਵੀ ਹੋ ਗਿਆ, ਹਜੇ ਇਹਨਾਂ ਦਾ ਕਾਂਗਰਸ ਦਾ ਰਹਿ ਗਿਆ।
ਹਾਂਜੀ। ਹਾਂਜੀ, ਕਾਂਗਰਸ ਦਾ ਰਹਿ ਗਿਆ।
ਫਿਰ ਤੁਹਾਨੂੰ ਲੱਗਦਾ ਵੀ ਤੁਸੀਂ ਉਹਨਾਂ ਕੈਂਡੀਡੇਟਾਂ ਦੇ ਨਾਲ ਜਿਹੜੀ ਆ ਆਪਦਾ ਕੰਪੈਰੀਜ਼ਨ ਕਰ ਸਕੋਗੇ, ਉਹਨਾਂ ਪੈਸੇ ਵਾਲੇ?
ਬਾਈ ਜੀ, ਗੱਲ ਇਹ ਹੈ ਵੀ ਮੈਨੂੰ ਸੰਗਤ ਨੇ ਹੀ ਅਪਰੋਚ ਕੀਤਾ, ਲੋਕਾਂ ਨੇ ਹੀ ਅਪਰੋਚ ਕੀਤਾ ਹੈ। ਜੇ ਲੋਕਾਂ ਦੇ ਮਨ ਭਰ ਗਏ ਉਹਨਾਂ ਤੋਂ, ਉਹਨਾਂ ਲੋਕਾਂ ਨੇ ਫੇਲ ਕਰਤਾ ਉਹਨਾਂ ਨੂੰ, ਤਾਂ ਹੀ ਮੇਰੇ ਕੋਲੇ ਅਪਰੋਚ ਕੀਤਾ ਹੈ ਨਾ। ਦੇਖੋ ਜੀ, ਗੱਲ ਇਹ ਹੈ, ਤੁਸੀਂ ਡਿਫਰੈਂਸ ਬਹੁਤ ਨੋਟ ਕੀਤਾ ਹੋਣਾ। ਜਦੋਂ ਮੈਂ ਦੋ ਹਜ਼ਾਰ ਚਾਰ ਜਾਂ ਸੱਤ ਵਿੱਚ ਇਲੈਕਸ਼ਨ ਲੜੀ ਸੀ, ਉਦੋਂ ਲੋਕ ਕੈਂਡੀਡੇਟਾਂ ਦੇ ਮਗਰ ਨਹੀਂ ਸੀ ਪੈਂਦੇ। ਹੁਣ ਮਗਰ ਲੱਗ ਗਏ ਪੈਣ, ਲੋਕ ਅੱਕ ਗਏ ਇਹਨਾਂ ਤੋਂ। ਇਹ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੇ ਖਰੇ ਨਹੀਂ ਉਤਰੇ। ਲੋਕ ਜਾਗਰੂਕ ਹੋ ਚੁੱਕੇ ਹੈ, ਇਹਨਾਂ ਨੂੰ ਹੁਣ ਜ਼ਿਆਦਾ ਦੇਰ ਬੇਵਕੂਫ ਨਹੀਂ ਬਣਾਇਆ ਜਾ ਸਕਦਾ। ਅਤੇ ਬਾਕੀ ਜਿਹੜੀਆਂ ਵੀ ਆ ਪਾਰਟੀਆਂ ਹੈ, ਇਹ ਸਾਰੀਆਂ ਹੀ ਫਰੰਟ 'ਤੇ ਫੇਲ ਹੋ ਚੁੱਕੀਆਂ ਹੈ, ਕਿਉਂਕਿ ਜਿਹੜਾ ਬਹੁਤ ਵੱਡਾ ਇੱਕ ਮੇਨ ਮੁੱਦਾ ਨਸ਼ਿਆਂ ਦਾ ਹੈ, ਉਹ ਇਸ ਵਾਰ ਵੀ ਹੁਣ ਝਾੜੂ ਦੀ ਆਪ ਦੀ ਸਰਕਾਰ ਬਣੇ ਤੋਂ ਨਸ਼ੇ Punjab ਵਿੱਚ ਵਧੇ ਹੈ, ਘਟੇ ਨਹੀਂ ਹੈ। ਇਹ ਹਰੇਕ।
ਕਿਹੜੇ ਕਿਹੜੇ ਮੁੱਦੇ ਲੈ ਕੇ ਅੱਗੇ ਜਾਓਗੇ ਜੀ?
ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿਹੜੀਆਂ ਪੰਥਕ ਧਿਰਾਂ, ਜਿਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲਾ ਹੋ ਗਿਆ, ਜਿਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ, ਦੋਨਾਂ ਧਿਰਾਂ ਨੇ ਉੱਥੇ ਆਪਣੇ ਕੈਂਡੀਡੇਟ ਖੜੇ ਕਰਨ ਦਾ ਫੈਸਲਾ ਲੈ ਲਿਆ, ਉਹ ਲੜਨਗੇ।
ਹਾਂਜੀ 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 ਹਾਂਜੀ
ਤੁਸੀਂ ਜਿਸ ਪਰਿਵਾਰ ਦੇ ਵਿੱਚੋਂ ਆਏ ਆ, ਤੁਹਾਡਾ ਪਰਿਵਾਰ ਪੰਥਕ ਪਰਿਵਾਰ ਕਹਾਉਂਦਾ ਹੈ।
ਹਾਂਜੀ
ਜਿਹੜੀਆਂ ਪੰਥਕ ਸੰਪਰਦਾਵਾਂ ਹੈ, ਜਿਵੇਂ ਦਮਦਮੀ ਟਕਸਾਲ ਹੋ ਗਈ, ਹੋਰ ਹੋ ਗਏ, ਜਾਂ ਇਹ ਦੋ ਵੱਡੇ ਦਲ ਹੋ ਗਏ, ਇਹਨਾਂ ਨੂੰ ਤੁਸੀਂ ਕੋਈ ਅਪੀਲ ਕਰੋਗੇ ਕਿ ਤੁਹਾਨੂੰ ਇਹ ਅਪਣਾਉਣ?
ਹਾਂਜੀ ਹਾਂਜੀ ਬਿਲਕੁਲ ਅਸੀਂ ਕਰਾਂਗੇ ਜੀ। ਮੈਂ ਕਹਿ ਕੇ ਹਟਿਆ ਆਪ ਜੀ ਨੂੰ ਪਹਿਲਾਂ ਵੀ ਵੀ ਆਪਣੇ ਮੇਰੇ ਦਰਵਾਜ਼ੇ ਸਾਰਿਆਂ ਵਾਸਤੇ ਖੁੱਲ੍ਹੇ ਹੈ। ਹਾਲੇ ਅਸੀਂ ਐਕਚੁਅਲੀ ਸਟਾਰਟ ਕੀਤਾ ਹੈ, ਅੱਜ ਫਸਟ ਪ੍ਰੈਸ ਕਾਨਫਰੰਸ ਕੀਤੀ, ਉਮੀਦਵਾਰ ਦਾ ਆਪਣਾ ਐਲਾਨ ਕੀਤਾ ਹੈ ਵੀ ਮੈਂ ਇਲੈਕਸ਼ਨ ਲੜੂੰਗਾ। ਹੁਣ ਅਸੀਂ ਸਾਰੀਆਂ ਜਿੰਨੀਆਂ ਵੀ ਅਕਾਲੀ ਦਲ ਹੈ, ਪੰਥਕ ਪਾਰਟੀਆਂ, ਅਸੀਂ ਸਾਰਿਆਂ ਨੂੰ ਅਪਰੋਚ ਕਰਾਂਗੇ ਵੀ ਉਹ ਸਾਡੇ ਨਾਲ ਆ ਕੇ ਖੜ੍ਹਨ ਅਤੇ ਵੀ ਮੇਰੀ ਹਮਾਇਤ ਕਰਨ।
ਧਾਰਮਿਕ ਜਜ਼ਬਾਤਾਂ ਤਹਿਤ ਜਦੋਂ ਤੁਹਾਡੇ ਪਿਤਾ ਜੀ ਨੇ ਇੱਕ ਬੜਾ ਘਾਤਕ ਫੈਸਲਾ ਲਿਆ ਸੀ, ਉਦੋਂ ਨਾਲੋਂ ਤੁਸੀਂ ਹਾਲਾਤਾਂ ਨੂੰ ਕਿੰਨਾ ਕੁ ਬਦਲਿਆ ਦੇਖਦੇ ਹੋ?
ਹਾਂਜੀ।
ਉਹੋ ਜਿਹੇ ਹਾਲਾਤ ਹੀ ਹੈ ਕਿ ਬਦਲੇ ਵੀ?
ਨਹੀਂ, ਹਾਲਾਤ ਤਾਂ ਦੇਖੋ, ਜਿਹੜੇ ਸਾਡੇ ਫਾਦਰ ਸਾਹਿਬ ਨੇ ਜੋ ਵੀ ਕੀਤਾ ਹੈ, ਉਹਨਾਂ ਨੇ ਪੰਥ ਵਾਸਤੇ ਕੀਤਾ ਹੈ। ਉਹਨਾਂ ਦਾ ਉਹਦੇ ਵਿੱਚ ਨਿੱਜੀ ਸਵਾਰਥ ਕੋਈ ਨਹੀਂ ਸੀ। ਇਸ ਲਈ ਜੋ ਵੀ ਉਦੋਂ ਜੋ ਲੋਕਾਂ ਦੇ ਵਿੱਚ, ਸਿੱਖ ਕੌਮ ਦੇ ਮਨਾਂ ਦੇ ਵਿੱਚ ਹਮਦਰਦੀ ਸੀ ਸਾਡੇ ਫਾਦਰ ਸਾਹਿਬ ਪ੍ਰਤੀ, ਉਹ ਅੱਜ ਵੀ ਹੈ। ਉਹ ਇਕੱਲੀ ਫਰੀਦਕੋਟ, ਬਠਿੰਡਾ ਜਾਂ ਕਿਸੇ ਜ਼ਿਲ੍ਹੇ ਦੇ ਲਈ ਨਹੀਂ, ਇਕੱਲੇ Punjab ਦੇ ਲਈ ਨਹੀਂ, ਇਕੱਲੇ ਇੰਡੀਆ ਦੇ ਲਈ ਨਹੀਂ, ਉਹਨਾਂ ਦੇ ਮਨਾਂ ਵਿੱਚ ਜਿਹੜੀ ਸਿੱਖ ਕੌਮ ਬਾਹਰ ਦੇਸ਼ਾਂ ਦੇ ਵਿੱਚ ਵੀ ਵਸੀ ਹੋਈ ਹੈ, ਉਹਨਾਂ ਦੇ ਵਿੱਚ ਵੀ ਬਹੁਤ ਓਨੀ ਹੀ ਹਮਦਰਦੀ ਹੈ ਜਿੰਨੀ ਚੁਰਾਸੀ 'ਚ ਸੀ।
ਮੇਰਾ ਪੁਆਇੰਟ ਇਹ ਹੈ ਕਿ ਜਦੋਂ ਉਦੋਂ ਪੰਥ ਦੇ ਹਾਲਾਤ ਜਿਹੋ ਜਿਹੇ ਸੀ, ਅੱਜ ਵੀ ਪੰਥ ਦੇ ਹਾਲਾਤ ਉਹੋ ਜਿਹੇ ਕਿ ਪੰਥ ਅੱਗੇ ਨਾਲੋਂ ਕੋਈ ਹੋਇਆ ਜਾਂ ਪੰਥ ਦੇ ਹਾਲਾਤ ਹੋਰ ਵੀ ਮਾੜੇ ਹੋਏ?
ਨਹੀਂ, ਪੰਥ ਦੇ ਹਾਲਾਤ ਤਾਂ ਤੁਹਾਨੂੰ ਪਤਾ ਬਈ ਸਰਕਾਰ ਦੀ ਜਿਹੜੀ ਘੁਸਪੈਠ ਹੈ ਪੰਥ ਦੇ ਵਿੱਚ ਵੱਧਦੀ ਜਾ ਰਹੀ ਹੈ, ਅਤੇ ਇਹ ਤਾਂ ਜਿਹੜੇ ਹੁਣ ਮਤਲਬ ਮੋਹਤਬਾਰ ਹੈ, ਇਹਨਾਂ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਹੈ ਵੀ ਆਪਾਂ ਸਰਕਾਰ ਦੇ ਇਸ਼ਾਰੇ 'ਤੇ ਨਾ ਚੱਲੀਏ ਅਤੇ ਪੰਥ ਦੇ ਹਿੱਤ ਦੇ ਵਿੱਚ ਫੈਸਲੇ ਲਈਏ।
ਪੰਥ ਪ੍ਰਤੀ ਨਜ਼ਰੀਆ ਕਿੱਦਾਂ ਦਾ ਗੌਰਮੈਂਟ ਦਾ?
ਹਾਂਜੀ, ਜਿਹੜੀ ਹਰੇਕ ਪਾਰਟੀ ਕਹਿੰਦੀ ਆ ਮੈਂ ਮੈਨੀਫੈਸਟੋ ਲੈ ਕੇ ਆਉਂਦੇ ਆ ਵੀ ਅਸੀਂ ਆਹ ਕਰਾਂਗੇ, ਵਾਹ ਕਰਾਂਗੇ, ਇਸ ਪਰਿਵਾਰ ਨੇ ਪਹਿਲਾਂ ਕਰਕੇ ਦਿਖਾਇਆ ਹੈ, ਕਿਉਂਕਿ ਜਿਹੜੀ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਹੈ ਉਹ ਸਿਰ ਤੇ ਰੱਖਿਆ ਹੈ।
ਮੇਰਾ ਮੇਨ ਮਕਸਦ ਆਹੀ ਹੈ, ਸਭ ਤੋਂ ਪਹਿਲਾਂ ਮੇਨ ਮਕਸਦ ਆਹ ਹੈ ਕਿ ਮੈਂ ਜੇ ਮਹਾਰਾਜ ਨੇ ਜਾਂ ਫਿਰੋਜ਼ ਫਰੀਦਕੋਟ ਦੇ ਸੰਗਤ ਨੇ ਮੈਨੂੰ ਬਲ ਬਖਸ਼ਿਆ ਤਾਂ ਮੈਂ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਹੈ, ਉਹਨਾਂ ਦੇ ਘੱਟੋ ਘੱਟ ਮੈਂ ਨਾਂ ਜਨਤਕ ਕਰੂੰਗਾ ਵੀ ਇਹ ਬੰਦੇ ਸੀ, ਅਤੇ ਉਹਨਾਂ ਦੇ ਵੀ ਨਾਂ ਜਨਤਕ ਹੋਣਗੇ ਜਿਨ੍ਹਾਂ ਨੇ ਉਹਨਾਂ ਨੂੰ ਅੱਜ ਤੱਕ ਬਚਾਇਆ।
ਹੂੰ ਉਹ ਨਾਲੇ ਰਾਜ।